21 ਬ੍ਰੈਸਟ ਦੀਆਂ ਕਾਟਾਂ ਲਈ ਆਪਾਂ ਤੀਰਾ 6.5 ਇੰਚ ਲੈਣਾ ਹੁੰਦਾ ਤੇ ਜਿਹੜੀ ਆਰਮ ਹੋਲ ਵਾਸਤੇ ਆਪਾਂ ਮਾਰਕ ਲਗਾਉਣਾ ਉਹ 7.5 ਇੰਚ ਲਗਾਉਣਾ ਹੁੰਦਾ। ਤੇ ਜਿਹੜੀ ਆਪਣੀ 21 ਬ੍ਰੈਸਟ ਦਾ ਇੱਥੋਂ ਤੱਕ ਨਿਸ਼ਾਨ ਲਗਾ ਕੇ ਆਪਾਂ ਫਰੰਟ ਪੱਲੇ ਤੋਂ ਅੱਧਾ ਇੰਚ ਘੱਟ ਕਰਨਾ ਹੁੰਦਾ ਤੇ 1 ਇੰਚ ਦੀ ਕਾਟ ਪਾਉਣੀ ਹੈ। ਇਸੇ ਤਰ੍ਹਾਂ ਹੀ ਆਪਾਂ ਬੈਕ ਸਾਈਡ ਵਾਲੀ ਗੁਲਾਈ ਦੇ ਉੱਪਰ ਵੀ 1 ਇੰਚ ਦੀ ਕਾਟ ਪਾਉਣੀ ਹੁੰਦੀ ਹੈ ਤੇ ਤਿੰਨ ਜਗ੍ਹਾ ਤੇ ਆਪਾਂ ਅੱਧਾ ਅੱਧਾ ਇੰਚ ਘੱਟ ਕਰਨਾ ਹੁੰਦਾ, ਅੱਧਾ ਇੰਚ ਇੱਥੇ, ਅੱਧਾ ਇੰਚ ਇੱਥੇ ਤੇ ਅੱਧਾ ਇੰਚ ਆਪਣੀ ਫਿਟਿੰਗ ਤੋਂ ਅੰਦਰਲੀ ਸਾਈਡ ਤੇ। ਇਹਦੇ ਨਾਲ ਆਪਣੇ ਕਮੀਜ਼ ਦੇ ਵਿੱਚ ਝੋਲ ਨਹੀਂ ਪੈਂਦਾ। ਤੇ ਜਿਹੜੀਆਂ ਇਹਦੀਆਂ ਪਲੋਈਆਂ ਦੇ ਨਿਸ਼ਾਨ ਲਗਾਉਣੇ ਹੁੰਦੇ ਆ, ਉਹ ਆਪਾਂ 12.25 ਇੰਚ ਇੱਥੋਂ ਡਾਊਨ ਲੈਣਾ ਹੁੰਦਾ, 4.25 ਇੰਚ ਆਪਾਂ ਇੱਥੋਂ ਵਿੱਥ ਲੈਣੀ ਹੁੰਦੀ ਹੈ ਤੇ 2.25 2 ਇੰਚ ਆਪਾਂ ਤਿੰਨਾਂ ਪਲੋਈਆਂ ਦੇ ਵਿੱਚ ਫਰਕ ਲੈਣਾ ਹੁੰਦਾ। ਇਹਦੀ ਜਿਹੜੀ ਉੱਪਰਲੀ ਪਲੋਈ ਨੂੰ ਆਪਾਂ ਬਾਕਸ ਵਿੱਚ ਮਿਲਾ ਦੇਣਾ ਤੇ ਇਹਦੀ ਜਿਹੜੀ ਸਾਈਡ ਵਾਲੀ ਪਲੋਈ ਹੈ, ਉਹਨੂੰ ਆਪਾਂ ਕਮਰ ਵਾਲੇ ਨਿਸ਼ਾਨ ਤੱਕ ਮਿਲਾਉਣਾ ਹੁੰਦਾ। ਤੇ ਇਸ ਤਰ੍ਹਾਂ ਆਪਣੀਆਂ ਸਾਰੀਆਂ ਇਹ ਪਲੇਟਾਂ ਦੇ ਨਿਸ਼ਾਨ ਲੱਗ ਜਾਂਦੇ ਆ। ਜੇ ਤੁਸੀਂ 21 ਬ੍ਰੈਸਟ ਦੀਆਂ ਪੂਰੀਆਂ ਕਾਟਾਂ ਦੀ ਜਾਣਕਾਰੀ ਚਾਹੁੰਦੇ ਆ, ਤਾਂ ਤੁਸੀਂ YouTube channel Tapa Fashion Boutique ਤੇ ਦੇਖ ਸਕਦੇ ਹੋ।